ਛੋਟੀ ਮੰਨ ਕੇ ਨਾ ਲਵੇ ਕੋਈ ਵੀ ਭਰਾ ਜੋ ਦੂਰੋਂ ਆਊ ਬੰਦਾ।
ਕਮਾਲ ਆ ਬਾਈ ਇੱਥੋਂ। ਕਮਾਲ ਆ, ਕਮਾਲ ਆ।
ਤੇ ਸੀਲ ਠੰਡੀ ਦੇਖੀ ਲੈ ਗੁਰੀ।
ਹਾਂਜੀ, ਇੱਥੇ ਤੋਂ
ਆਪਣੀ ਗਾਂ ਦੀ ਗੁਰੀ ਤੇਰੇ ਚੈਨਲ ਤੇ ਕਿੰਨੀਆਂ ਹਜ਼ਾਰਾਂ ਦੇ ਹਿਸਾਬ ਨਾਲ ਵੀਡੀਓ ਪੈ ਗਈ ਆਪਣੀ ਤਾਂ ਦੋਨਾਂ ਪਾਸੇ ਚਵਾਈ ਕਰ ਲਾ ਭਾਵੇਂ ਤਿੰਨਾਂ ਪਾਸੇ, ਕੁਝ ਨਹੀਂ ਕਹਿੰਦੀ ਗਾਂ।
ਲੈ ਸੱਜਣੋ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਬਾਈ ਚਮਕੌਰ ਕੋਲੋਂ ਬੈਠਾ ਚਾਰ ਲੱਗਿਆਂ ਦਿਖਾਉਣਾ। ਚਾਰ ਹੀ ਜਰਸੀ ਦਿਖਾ ਦਾਂਗੇ ਤੇ ਇੱਕ ਆਹ ਦਿਖਾ ਦਾਂਗੇ ਖੀਰਾ ਬੱਚਾ ਤੇ ਇੱਕ ਆਹ ਦਿਖਾ ਦਾਂਗੇ ਤਾਜੀ ਸੂਈ ਨਾਲ ਬੱਛੀ ਤੇ ਜੇਰ ਜੱਪੇ ਵਾਲਾ ਕੰਮ ਇਹਨਾਂ ਦਾ ਹੈਗਾ ਮੰਨ ਲਓ ਡਨ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜੀ ਸ਼ੁਰੂਆਤ ਆ, ਸ਼ੁਰੂਆਤ ਕਰ ਲਾਂਗੇ ਇੱਕ ਨੰਬਰ ਵਾਲੀ ਬੈਟ ਤੋਂ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਭਰਾ ਮੇਰਾ ਸਾਰਿਆਂ ਨੂੰ ਪਹਿਲਾਂ।
ਚੜ੍ਹਦੀ ਕਲਾ।
ਪਰਮਾਤਮਾ ਦੀ ਬਹੁਤ ਜ਼ਿਆਦਾ ਚੜ੍ਹਦੀ ਕਲਾ ਵੀਰੇ ਯਾਰ।
ਨੰਬਰ ਬੋਲ ਦੇ ਵੀਰੇ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਗੱਲ ਆ, ਇਹਦਾ ਮੇਰਾ ਕੈਮਰਾਮੈਨ ਵੀ ਖੁਸ਼ ਕਰਤਾ।
ਹਾਂਜੀ
ਤੇ ਸ਼ੁਰੂਆਤ ਆ ਬੈਠ ਤੋਂ ਕਰ ਲਈਏ।
ਹਾਂ ਬਿਲਕੁਲ ਬਿਲਕੁਲ।
ਪਹਿਲਾਂ ਤਾਂ ਸੁਭਾਅ ਚੈੱਕ ਕਰਾ ਦੇ, ਪੂਛ ਫੜੀ ਮਾੜੀ ਜੀ ਪਹਿਲਾਂ ਲੱਭੀ ਲੇਵੇ ਤੇ ਮਾਰਦੀ ਕੈਮਰਾ ਨੇੜੇ ਜੀ ਲਾ ਕੇ ਕਰਾ ਦੇ ਚੈੱਕ। ਇਹ ਇੱਥੋਂ ਮਾਰ ਦੇ ਕੈਮਰਾ, ਇੱਥੋਂ ਕਰਾ ਦੇ ਚੈੱਕ ਜਦੋਂ ਇੱਧਰਲੇ ਬੰਨੇ ਜਾਊਗੀ।
ਖੜ ਜਾ ਖੜ ਜਾ। ਲੇਵਾ ਦਾ ਗੁੜ ਦੇ ਗੱਟੇ ਨੇ ਬਾਈ ਯਾਰ ਇਹ।
ਤੇ ਸੁਭਾਅ ਦੀਆਂ ਚਮਕੌਰ ਠੰਡੀਆਂ ਰਹਿਣਗੀਆਂ।
ਬਿਲਕੁਲ ਬਿਲਕੁਲ ਠੰਡੀਆਂ ਨੇ ਵੀਰੇ ਸੁਭਾਅ 'ਚ।
ਲੈ ਪਹਿਲਾਂ ਸੁਭਾਅ ਇਹ ਚੈੱਕ ਕਰਾ ਦੇ, ਇੱਥੋਂ ਕਰ ਸਕਦੇ ਹੋ ਚੈੱਕ।
ਲੈ ਬਿਨਾਂ ਬੱਚਿਆਂ ਨੂੰ ਦੇਖੀ, ਇੱਕ ਬੇਂਸ ਦਿਖਾ ਦੇ ਮਾੜਾ ਜਿਹਾ ਕੋਲੇ ਆ ਕੇ ਵੀਰ ਬਣ ਕੇ ਜਮਾ ਆਇਆ ਨਾ ਦੇਖੀ ਦੇਖੀ ਆ ਲੈ।
ਤੇ ਗਾਵਾਂ ਨੇ ਸੱਜਣ ਕੋਲੇ ਗਰਮ ਗਾਂ ਨਹੀਂ ਮਿਲੂਗੀ ਕਦੇ ਵੀ, ਹਨਾ।
ਹਾਂ ਤੇ ਥਣ ਗੁਲਾਬੀ ਤੇ ਚੌਵੀ ਤੋਂ ਪੱਚੀ ਕਿਲੋ ਦੁੱਧ ਕਢਾਇਆ ਦਾ ਭਲੂਣ ਦਾ ਦੇਖੀ।
ਆਹੋ ਹੀ ਸਾਈਡ ਨੂੰ ਇੱਥੋਂ ਕਰਾ ਦਈਏ ਚੈੱਕ ਤੇ ਖੋਲ ਕੇ ਤੋਰ ਦੇ।
ਲੈ ਵੀਰੇ ਲੈ।
ਸੂਆ ਕਿਹੜਾ ਰਹੂਗੀ?
ਸੂਆ ਵੀਰੇ ਦੂਜਾ ਭਲੂਣ ਨੇ ਪੱਚੀ ਪੱਚੀ ਕਿਲੋ ਦੋਨੋਂ ਦੋਨੇ ਬੰਦੇ ਤੋਂ ਲਈਆਂ ਨੇ, ਦੋਨੇ ਇੱਕ ਬੰਦੇ ਤੋਂ ਲਈਆਂ ਨੇ।
ਠੀਕ ਆ ਗੱਲ। ਤੇ ਨਾਲ ਆ ਗਈ ਬੱਛੀ ਤੇ ਸੂਆ ਰਹੂਗੀ ਦੂਜਾ।
ਇਹਦੇ ਮਗਰ ਬੱਸੀ ਆ ਭਰਾ ਮੇਰਿਆ।
ਤੇ ਬਾਕੀ ਕੁਆਲਿਟੀ ਮੰਨ ਲਓ ਤੁਹਾਡੇ ਸਾਹਮਣੇ ਆ, ਹਰੇਕ ਪੱਖ ਤੋਂ ਚੈੱਕ ਕਰ ਸਕਦੇ ਹੋ।
ਤੇ ਵੱਡੀ
ਥੱਲੋਂ ਉਹੀ ਗੱਲ ਆ ਵੀ ਗੁੜ।
ਵੱਡੀ ਵੱਡੀ ਬੁੱਢੀ ਬਾਲੇ ਛੋਟੀ ਮੰਨ ਕੇ ਨਾ ਆਵੇ ਭਰਾ ਮੇਰਿਆ।
ਠੀਕ ਆ ਗੱਲ ਆ। ਜਰਸੀ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਤੇ ਆਰਡਰ ਇਹ ਕਹੂੰਗਾ ਵੀ ਫੁੱਲ ਚੜਾਈ ਵਾਲਾ ਲੇਵਾ ਆ ਗਿਆ। ਤੇ ਇੱਥੋਂ ਕਰ ਸਕਦੇ ਹੋ ਚੈੱਕ।
ਬਿਲਕੁਲ ਬਿਲਕੁਲ ਵੀਰੇ, ਲੇਵੇ ਲੂਵੇ ਦੀ ਬਹੁਤ ਚੰਗੀ ਆ, ਹੱਦੋਂ ਬਾਅਦ ਠੰਡੀ ਸੀਲ ਬਰਫ ਵਰਗੀ।
ਠੀਕ ਆ ਗੱਲ। ਐਂ ਘੁਮਾ ਦੇ ਉਧਰਲੇ ਬੰਨੇ, ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਘੁਮਾ ਦੇ। ਤੇ ਬਾਕੀ ਇੱਥੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਕਦੋਂ ਸੂਈ ਆ ਚਮਕੌਰ?
ਇਹਨੂੰ ਹੋ ਗਏ ਵੀਰੇ ਛੇ ਘੰਟੇ ਹੋ ਗਏ, ਪੰਜ ਛੇ ਘੰਟੇ ਹੋ ਗਏ ਇਹਨੂੰ ਸੂਈ ਨੂੰ।
ਜੇਰ ਜੱਪੇ ਵਾਲਾ ਕੰਮ ਡਨ ਆ।
ਪ੍ਰੋ ਪ੍ਰੋਪਰ ਹਾਂ ਆਪਣੇ ਕੋਲ ਵੀਡੀਓ ਵੀ ਬਣਾ ਦਾਂਗਾ, ਹੈਗੀ ਆ ਜੇਰੀ ਪਈ ਆ ਸਾਹਮਣੇ।
ਠੀਕ ਆ ਗੱਲ ਆ।
ਹਾਂਜੀ ਹਾਂਜੀ।
ਘੁਮਾ ਲਾ ਬਾਈ ਇੱਥੋਂ, ਘੁਮਾ ਲਾ ਘੁਮਾ ਲਾ, ਲੈ ਚੱਲ ਅੰਦਰਲੇ ਬੰਨੇ ਤੇ
ਵੱਡੀ ਬੁੱਢੀ ਬਹੁਤ ਆ ਭਰਾ ਮੇਰੇ। ਕਿਰਾ ਹੋਰ ਦਿਖਾਣਾ ਮਾੜਾ ਕਿਰਾ ਕਰਾਂ ਕਿਰਾ ਹੋਰ ਨਾ ਦਵਾ ਦੀ।
ਦਵਾ ਦੇ ਦਵਾ ਦੇ, ਤਸੱਲੀ ਕਰਾ ਦੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ।
ਹਾਂ ਤੇ ਵੱਡੀ ਬੁੱਢੀ ਬਹੁਤ ਛੋਟੀ ਮੰਨ ਕੇ ਨਾ ਲਵੇ, ਪੱਚੀ ਛੱਬੀ ਕਿਲੋ ਭਲੂਣ ਦਾ ਕੱਢਿਆ ਹੋ ਜੂ ਆਪਾਂ ਲਈਆ ਫਾਰਮ ਵਾਲੇ ਤੋਂ, ਆਪਾਂ ਗੱਲ ਵੀ ਕਰਵਾ ਦਾਂਗੇ ਵੀਰੇ ਯਾਰ।
ਠੀਕ ਆ ਗੱਲ ਆ।
ਹਾਂ
ਬਾਕੀ ਮੈਂ ਕਹੂੰਗਾ ਜਿਹੜਾ ਭਰਾ ਲੈ ਕੇ ਜਾਊਗਾ ਉਹਦੀ ਕੇਅਰ ਤੇ ਡਿਪੈਂਡ ਰਹੂਗਾ ਨਾ।
ਹਾਂ ਕੇਅਰ ਤੇ ਬਾਕੀ ਦੇਖ ਕੇ ਵੀ ਲੈ ਲੈ ਕੇ ਜੇ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ ਤਾਂ ਨਾ।
ਠੀਕ ਹੈ ਗੱਲ ਆ।
ਦੁੱਧ ਪੁੱਤ ਦਾ ਕਰਮਾਂ ਦੇ ਹੁੰਦੇ ਆ।
ਠੀਕ ਹੈ ਗੱਲ ਆ।
ਥਣ ਲੱਗਿਆ ਗੁਲਾਬੀ ਗੁਲਾਬੀ ਕਲਮ ਵਾਲਾ।
ਠੀਕ ਹੈ ਗੱਲ ਆ। ਤੇ ਥਣ ਬਾਈ ਕਹਿੰਦਾ ਐ ਲੱਗਿਆ ਗੁਲਾਬੀ ਕਲਰ ਦਾ ਤੇ ਉੱਤੋਂ ਰਹੂਗੀ ਬਿਲਕੁਲ ਸਟ੍ਰੇਟ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਆਰਡਰ ਦੋਨੇ ਦੇਖੀ ਬੇਂਸ ਦੇਖੀ ਇੱਧਰ ਇੱਧਰ ਵੀ ਦਿਖਾ ਦੇ ਵੀਰ ਬਣ ਕੇ ਮਾੜੇ ਇੱਧਰ ਵੀ ਦਿਖਾ ਦੇ ਕਿਰਾ ਰਹਿ ਨਾ ਜਾਵੇ ਕੋਈ ਪਾਸਾ। ਦੇਖੀ ਆਹ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ ਵੀਰੇ।
ਇਹ ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਤੇ ਲੇਵਾ ਐਨ ਰਹੂਗਾ ਠੋਸ ਚੜਾਈ ਵਾਲਾ ਨਾ।
ਬਿਲਕੁਲ ਗੁੜ ਦਾ ਗੱਟਾ ਵੀਰੇ ਦਾ।
ਅਸਲ ਜਰਸੀ ਆ ਗਈ ਬਾਈ ਕਹਿੰਦਾ ਪਹਿਲਣ ਦਾ ਆ ਗਿਆ ਚੌਵੀ ਪੱਚੀ ਕਿਲੋ ਦਾ ਰਿਕਾਰਡ।
ਹਾਂ
ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਦੋ ਸ਼ੌਂਕ ਪੂਰੇ ਕਰ ਦੂਗੀ, ਇੱਕ ਨਾਲ ਕਰ ਦੇ।
ਇੱਕ ਨਾ ਇੱਕ ਫਿਰ ਬੱਸੀ ਦੇਖੀ ਕਿੱਡੇ ਦੇਖੀ ਖੁਰਲੀ ਜਿਹੀ ਆ ਬਈ, ਹੁਣ ਕਹਿਣ ਦੀ ਗੱਲ ਨਹੀਂ ਹੈਗੀ। ਲੈ ਦੇਖੀ ਆ ਲੈ
ਠੀਕ ਹੈ ਗੱਲ ਆ। ਇਹ ਲੱਭੀ ਇੱਥੋਂ ਕਰਾ ਦੇ ਚੈੱਕ ਓਏ।
ਗੁਲਾਬੀ ਨੋਜ਼ ਦੇ ਵਿੱਚ
ਤੇ ਇੱਥੋਂ ਕਰਾ ਦੇ ਚੈੱਕ ਤੇ ਇੱਥੋਂ ਮਾਰਦੀ ਬੈਠ ਤੇ ਕੈਮਰਾ, ਲੇਵੇ ਤੋਂ ਲਾ ਕੇ।
ਪੂਰੀ ਫੁੱਲ ਸਾਈਜ਼ ਵਾਲੀ ਹੈ ਵੀਰੇ, ਛੋਟੀ ਤਾਂ ਹੈ ਨਹੀਂ। ਦੇਖੀ ਬੈਠ ਲੈ।
ਤੇ ਸਰੀਰ ਇਹਦਾ ਇਹ ਕਹੂੰਗਾ ਵੀ ਯਾਰ ਮੱਝਾਂ ਵਰਗਾ, ਇੱਕ ਮੱਝ ਮੰਨ ਕੇ ਲੈ ਜਿਓ ਹਨਾ,
ਹਾਂ ਬਿਲਕੁਲ, ਦੇਖੀ ਠੰਡੀ ਤੇ ਬਰਫ ਵਰਗੀ ਲੈ, ਨਾ ਗਰਮ ਵਾਲਾ ਸੀਨ ਨਹੀਂ ਹੈਗਾ ਭਰਾ ਮੇਰਾ।
ਗਰਮ ਗਰਮ ਵਾਲਾ ਸੀਨ ਨਹੀਂ। ਠੀਕ ਆ ਗੱਲ। ਤੇ ਇੱਥੋਂ ਜਦੋਂ ਇੱਧਰਲੇ ਬੰਨੇ ਜਾਊਗੀ ਲੱਭੀ, ਉਦੋਂ ਮਾਰਦੀ ਕੈਮਰਾ ਓਏ। ਇਹ ਇੱਥੋਂ ਇੱਥੋਂ ਕਰਾ ਦੀ ਲੇਵਾ ਚੈੱਕ।
ਉਹਨਾਂ ਪਾਇਆ ਦੇਖੀ ਪੌੜੀ ਵਾਲਾ ਸਿਸਟਮ ਆਪਾਂ ਦੀ ਪਿੱਛੇ ਦੇ ਟੰਬੇ ਵਾਲਾ ਕਿਆ ਸਿਸਟਮ ਆ, ਚੜ ਤਾਂ ਚੜ ਜਾ ਪਾਣੀ।
ਠੀਕ ਆ ਗੱਲ। ਕਿੰਨਾ ਦੁੱਧ ਦੇ ਸਕਦੇ ਚਮਕੌਰ ਇਹ?
ਪੱਚੀ ਛੱਬੀ ਕਿਲੋ ਕਿਹਾ ਮਾਲਕ ਨੇ, ਬਾਕੀ ਆਪਣੇ ਤਾਂ ਸਾਰੇ ਸਿਆਣੇ ਹੁੰਦੇ ਨੇ, ਆਪਾਂ ਤਾਂ ਕਹਿੰਦਾ ਜਿਹਨੇ ਚਾ ਚਵਾਈ ਦੇ ਇੱਕ ਨੰਬਰ ਆ ਭਰਾ ਮੇਰੇ, ਧਾਰਾ ਮਾਰ ਦਨੇ ਮਾੜੀ ਮਾਰਨੀ ਮਾਰ ਦਿੰਦੇ ਮਾਰ ਦਨੇ ਹਾਂ ਮਾਰ ਦਨੇ।
ਚਵਾਈ ਦੀ ਕਿਵੇਂ ਹੈ? ਜਮੇ ਠੀਕ ਆ ਗੱਲ। ਦੋ ਦੋ ਧਾਰਾਂ ਮਾਰ ਦੇ ਲਾ ਕੇ ਬੱਚਾ, ਅੱਲਾ ਦੇ ਬੱਚਾ। ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ ਇੱਥੇ ਤੋਂ,
ਆਪਣੀ ਗਾਂ ਦੀ ਗੁਰੀ ਤੇਰੇ ਚੈਨਲ ਤੇ ਕਿੰਨੀਆਂ ਹਜ਼ਾਰਾਂ ਦੇ ਹਿਸਾਬ ਨਾਲ ਵੀਡੀਓ ਪੈ ਗਈ ਆਪਣੀ ਤਾਂ ਦੋਨਾਂ ਪਾਸੇ ਚਵਾਈ ਕਰ ਲਾ ਭਾਵੇਂ ਤਿੰਨਾਂ ਪਾਸੇ, ਕੁਝ ਨਹੀਂ ਕਹਿੰਦੀ ਗਾਂ ਯਾਰ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਪਹਿਲਣ ਦਾ ਬਾਈ ਕਹਿੰਦਾ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ, ਨਾਲ ਵੀ ਬੱਚੀ ਹੈ, ਸੁਭਾਅ ਦੀ ਰਹੂਗੀ ਠੰਡੀ ਸੀਲ ਤੇ ਚਵਾਈ ਚੈੱਕ ਕਰ ਸਕਦੇ ਹੋ। ਹਿੱਲਣ ਜੁੱਲਣ ਵਾਲਾ ਨਹੀਂ ਪਤਾ ਨਾ, ਇਹਨੂੰ ਨਿਆਣੇ ਦੀ ਲੋੜ ਆ ਚਮਕੌਰ।
ਲੋੜ ਹੀ ਨਹੀਂ। ਦੇਖੀ ਦੁੱਧ ਵਾਲਾ ਪੀਣ ਵਾਲਾ ਫੈਂਟ ਵਾਲੀ ਦੇਖੇ ਸਾਈ ਆ, ਦੇਖੇ ਤੇਰਾ ਦੇਖੀ ਨਾੜਾਂ ਦੇਖੇ ਅੱਡ ਤੇ ਚਾਰੇ ਪਾਸੋਂ ਇੱਕ ਜਿੱਕੀ ਬਾਹਲੀ ਚੰਗੀ ਆਸਲਾ ਜਿਹਨੂੰ ਕਹਿੰਦੇ ਨੇ ਵੀਰੇ ਯਾਰ।
ਤੇ ਇੱਥੇ ਉਹਨਾਂ ਨੂੰ ਨਸਾਂ ਨੁਸਾਂ ਕਰਾ ਦੇਣਾ ਚੈੱਕ। ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ ਨਾ।
ਹਾਂ ਬਾਹਲਾ ਨਜ਼ਾਰੇ ਤੇਰਾ ਮਗਰ ਇੱਕ ਨਾਲ ਇੱਕ ਫਿਰੀ ਆ ਯਾਰ, ਸਾਇਰ ਬੱਸੀ ਆ ਮਗਰ ਵੀਰੇ।
ਤੇ ਤੇ ਨਾਲ ਆ ਗਈ ਬੱਚੀ, ਦੋ ਸ਼ੌਂਕ ਪੂਰੇ ਕਰ ਦੋ ਚਮਕੌਰ। ਪੈਸੇ ਕਿੰਨੇ ਲਵਾਂਗੇ ਇਹਦੇ
ਪੈਸੇ ਯਾਰ ਬਈ ਜੇ ਡੇਢ ਲੱਖ ਵੀ ਮੰਗ ਲਈਦਾ ਆਪਾਂ ਥੋੜਾ ਹੈਗਾ ਜਾ, ਆਪਾਂ ਇੱਕ ਪੰਜ ਦੀ ਬੱਸੀ ਦੇ ਦਾਂਗੇ ਵੀਰੇ, ਇੱਕ ਪੰਜ ਦੀ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਆਪਾਂ? ਕਿੰਨੇ ਲਵਾਂਗੇ? ਇੱਕ ਲੱਖ ਤੇ ਮਾਫੀ ਮੂਫੀ ਕਰ ਦਿਆਂਗੇ। ਠੀਕ ਆ ਗੱਲ। ਅੱਜ
ਹਾਂ ਤੇ ਵੱਡੀ ਬੌਲਾ ਕਰੇ ਛੋਟੀ ਮੰਨ ਕੇ ਲਵੇ ਕੋਈ ਵੀ ਬੰਦਾ ਨਾ।
ਅੱਜ ਜਿਹੜੇ ਭਰਾ ਨੇ ਮੈਂ ਕਹੂੰਗਾ ਵੀ ਜਰਸੀ ਦੇ ਚੰਗੇ ਬੱਚੇ ਦੇਣੇ ਆ, ਜਰਸੀ ਦੇ ਤੁਹਾਨੂੰ ਪਿਓਰ ਟੌਪ ਦੇ ਬੱਚੇ ਦੇ ਦੂਗੀ ਅੱਗੇ, ਕਿਉਂਕਿ ਹਵਾਨੇ ਦਾ ਡਿਜ਼ਾਈਨ ਵੀ ਸੋਹਣਾ ਰੱਖਦੀ ਹੈ,
ਹਾਂ ਤੇ ਥਾਂ ਦੇਖੀ ਲੱਗਿਆ ਬਈ ਜਮਾਂ ਹਾਥੀ ਚਬਾਈ ਵਾਲਾ ਕਲਮ ਵਾਲਾ ਥਾਂ ਜਮਾਂ,
ਆ ਦੁੱਧ ਦੀ ਰਿਪੋਰਟ ਵੀ ਚੰਗੀ ਹੈ ਤੇ ਨਾਲ ਵੀ ਇਹਦੇ ਬੱਚੀ ਤੇ ਬਾਕੀ ਰੰਗ ਰੂਪ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਬੱਚੀ ਆ ਗਈ।
ਤੇ ਬਾਜ ਨਾਲ ਲਿੱਸੀ ਫਿੱਕੀ ਨਹੀਂ ਹੈਗੀ।
ਤੇ ਦੋ ਨੰਬਰ ਤੇ ਮਾਰ ਦੇ ਲੱਭੀ ਕੈਮਰਾ, ਆ ਜਾ ਇੱਧਰਲੇ ਬੰਨੇ ਤੇ ਹੁਣ ਦਿਖਾ ਦੇ ਪਿਓਰ ਜਰਸੀ ਦਾ ਤੋਹਫਾ ਜਮੀ। ਤੇ ਇੱਥੋਂ ਕਰ ਸਕਦੇ ਹੋ ਚੈੱਕ, ਤੋੜ ਦੋ ਜੀ ਖੋਲ ਕੇ
ਲੇਕਿਨ ਨਸਲ ਕੁਆਲਿਟੀ ਵਾਲਾ ਮੂੰਹ ਦੀ ਕੁਆਲਿਟੀ ਦਿਖਾ ਦੇ ਵੀਰੇ ਮਾੜੀ।
ਲਿਆ ਲਿਆ ਉਰਲੇ ਬੰਨੇ ਲਿਆ, ਤੇ ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਨਸਲ ਕੁਆਲਿਟੀ ਬਹੁਤ, ਪੱਚੀ ਪੱਚੀ ਕਿਲੋ ਦੁੱਧ ਦੋਨੇ ਇੱਕ ਬੰਦੇ ਤੋਂ ਲਈਆਂ ਹੋਈਆਂ ਨੇ ਪਤਾ ਗੁਰੀ ਇਹ ਆਪਾਂ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਦੱਸਿਆ ਚਮਕੌਰ?
ਦੂਜਾ ਸੂਆ ਹੀ ਹੈ ਨਾ ਦੋਨਾਂ ਦਾ।
ਸੂਆ ਦੂਜਾ ਤੇ ਪੂਰੀ ਅਸਲ ਆ ਗਈ, ਢਾਂਚਾ ਬਹੁਤ ਕਮਾਲ ਦਾ ਉੱਤੋਂ ਹਨਾ।
ਵੱਡੀ ਬੁੱਢੀ ਹੈ ਵੀ ਪੂਰੀ ਫੁੱਲ, ਛੋਟੀ ਨਾ ਮੰਨ ਕੇ ਆਵੇ, ਲਿੱਸੜ ਫਿੱਕੜ ਨਹੀਂ ਹੈਗੀ।
ਇਹ ਕਮਾਲ ਆ ਬਾਈ, ਇੱਥੋਂ ਕਮਾਲ ਆ, ਇੱਥੋਂ ਕਮਾਲ ਆ, ਤਸੱਲੀ ਕਰਾ ਦੇ।
ਥੋੜਾ ਤਾਂ ਉੱਚਾ ਦਿਖਾ ਦੀ ਮਾੜੀ ਆਪਾਂ ਐ। ਹਾਂ ਦੇਖੀ ਲੈ,
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ, ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਲਿਆ ਚਮਕੌਰ, ਇਹ ਇੱਥੇ ਤੋਂ ਫੇਸ ਚੈੱਕ ਕਰ ਸਕਦੇ ਹੋ ਤੇ ਬਾਡੀ ਦੀ ਬਣਤਰ ਲੈ ਚੱਲ ਇੱਧਰ ਨੂੰ ਲੈ ਚੱਲ ਮਾੜੀ।
ਤੇ ਕੁਆਲਿਟੀ ਬਹੁਤਾ ਬੱਸੀ ਦੀ ਵੀਰੇ ਹੱਦੋਂ ਵੱਧ ਦੇਖੀ। ਵੱਡੀ ਵੱਡੀ ਬੁੱਢੀ ਬਹੁਤ ਆ, ਛੋਟੀ ਮੰਨ ਕੇ ਨਾ ਲਵੇ ਕੋਈ ਵੀ ਭਰਾ ਜੋ ਦੂਰੋਂ ਆਊ ਬੰਦਾ।
ਕਮਾਲ ਆ ਬਾਈ, ਇੱਥੋਂ ਕਮਾਲ ਆ, ਕਮਾਲ ਆ।
ਤੇ ਸੀਲ ਠੰਡੀ ਦੇਖੀ ਲੈ ਗੁਰੀ, ਫੇਸ ਕੁਆਲਿਟੀ ਦੇਖੀ, ਕਿਆ ਬਾਤ ਬਸੜੀ ਆ ਯਾਰ ਬਹੁਤ।
ਹਾਂਜੀ, ਸੁਭਾਅ ਦੀ ਠੰਡੀ ਸੀਲ ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਦੂਜਾ ਸੂਆ, ਚੌਵੀ ਕਿਲੋ ਦਾ ਮਿਲਕ ਰਿਕਾਰਡ ਆ ਬਾਈ।
ਲੈ ਆ ਦੇਖੀ ਆ ਚੀਜ਼ ਦੇਖੀ ਐ ਭਰੂ ਬਈ।
ਠੀਕ ਹੈ ਗੱਲ। ਇਹ ਲਿਆ ਚਮਕੌਰ, ਐਂ ਦੀ ਲਿਆ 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 ਲਿਆ।
ਆਇਆ ਬਈ ਵੀਰੇ ਪੰਜ ਛੇ ਤੋਂ ਸੱਤ ਦਿਨ ਪਿਆ, ਮਾਲਕ ਨੇ ਕਿਹਾ ਸੀ ਸੱਤ ਦਿਨ ਪਿਆ ਦੇ, ਇਹ ਛੇ ਸੱਤ ਬਾਅਦ ਚ ਹੋਈ ਸੀ ਬਈ ਮਾਲਕ ਇਹ ਗਾਂ ਤੋਂ।
ਕਿੰਨੇ ਦਿਨ ਕੱਢਦੀ ਆ ਇਹ? ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂਜੀ।
ਇਹਦਾ ਬਾਈ ਕਹਿੰਦਾ ਇੱਕ ਹਫ਼ਤਾ ਪੈਂਡਿੰਗ ਹੈ ਤੇ ਇੱਥੇ ਇੱਥੇ ਤੋਂ ਨਾ ਫੇਸ ਕੁਆਲਿਟੀ ਚੈੱਕ ਕਰ।
ਨਸਲ ਕੁਆਲਿਟੀ ਬਸ ਜਿੰਨੇ ਜਿੰਨੀ ਸਿਫਤ ਕਰਾਂਗੇ ਨਾ ਉਨੀ ਥੋੜੀ ਹੈ ਜੀ ਵੀਰੇ।
ਤੇ ਲੇਵਾ ਰੱਖੂਗੀ ਬਿਲਕੁਲ ਨਾਲ ਲੱਗਵਾ, ਫਿਟਿੰਗ ਵਾਲਾ ਲੇਵਾ ਰੱਖੂ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਉੱਤੋਂ ਰਹੂਗੀ ਬਿਲਕੁਲ ਸਟ੍ਰੇਟ ਤੇ ਰੰਗ ਰੂਪ ਇਹ ਕਹੂੰਗਾ ਪੂਰਾ ਕਮਾਲ ਦਾ ਰੱਖਦੀ ਹੈ। ਤੇ ਆ ਗਈ ਪਿਓਰ ਜਰਸੀ ਚ ਸੌ ਦਾ ਸੌ, ਸੂਆ ਰਹੂਗੀ ਦੂਜਾ। ਤੇ ਬਾਕੀ ਲੱਭੀ ਇੱਥੋਂ ਕਰਾ ਦੇ ਕੁਆਲਿਟੀ ਚੈੱਕ।
ਦੇਖੀ ਆਹ ਚੀਜ਼ ਬਈ ਲੈ, ਘੱਗਰਾ ਦੇਖੀ ਕੀ ਚੀਜ਼ ਆ ਵੀਰੇ ਇਹਦਾ।
ਇਹ ਇੱਥੋਂ ਇੱਥੋਂ ਕਰਾ ਦੇ ਚੈੱਕ।
ਇੱਥੇ ਫੁੱਟ ਫੁੱਟ ਬਾਹਰੇ ਲੈ ਜਾਊ ਬੇੜਾ ਜਿਹਦੇ ਸੂਨ ਤੇ ਹੀ।
ਠੀਕ ਹੈ ਗੱਲ। ਇਹ ਹੋ ਜਾ ਸਾਈਡ ਨੂੰ ਤੇ ਇੱਧਰਲੇ ਬੰਨੇ ਮਾਰ ਦੇ ਫੇਸ ਤੇ ਕੈਮਰਾ। ਇਹ ਇੱਥੋਂ ਕਰਾ ਦੇ ਫੇਸ ਕੁਆਲਿਟੀ ਚੈੱਕ ਤੇ ਘਰ ਦੇ ਚਮਕੌਰ ਇੱਧਰ ਨੂੰ ਕਰਦੇ ਗਾਂ ਦੇ। ਹੁਣ ਲੱਭੀ ਉਰਲੇ ਪਾਸੋਂ ਚੈੱਕ ਕਰਾ ਦੇ।
ਦੇਖ ਵੀਰੇ, ਨਸਲ ਕੁਆਲਿਟੀ ਤਾਂ ਬਹੁਤ ਜ਼ਿਆਦਾ ਹੱਦੋਂ ਵੱਧ, ਜਿਹਨੇ ਬੱਚੇ ਬੁੱਚੇ ਲੈਣੇ ਦੇਖੀ ਨਸਲ ਕੁਆਲਿਟੀ ਬਹੁਤ ਜ਼ਿਆਦਾ ਵੀਰੇ।
ਇੱਥੋਂ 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 ਕਰਾ ਲੱਭੀ ਚੈੱਕ ਓਏ। ਇਹ ਪੂਰੀ ਅਸਲ ਆ ਗਈ, ਹਵਾਨਾ ਵੀ ਇਹ ਮੰਨ ਲਓ ਪੰਡ ਲੇਵੇ ਵਾਲੀ ਲਾ ਦੂਗੀ ਜਦੋਂ ਜਾ ਕੇ ਮੈਂ ਕਹੂੰਗਾ ਤਿਆਰ ਹੋਊਗੀ।
ਇੰਨਾ ਪੰਡ ਲੈ ਦੁੱਗਣਾ ਲੈਵਾ ਭਰੂ ਨੂੰ ਵੀ ਵੱਧ ਭਰੂ ਲੈਵਾ ਵੀਰੇ। ਗੱਲ ਦੱਸੂਗੀ।
ਕਿੰਨੇ ਦਿਨ ਬਾਕੀ ਦੱਸਿਆ ਇਹਦੇ?
ਹਾਂਜੀ, ਇਹ ਹਫਤਾ ਕਰਾਂਦਾ ਵੀਰੇ ਇਹਦਾ, ਇੱਕ ਹਫਤਾ, ਇੱਕ ਦੋ ਦਿਨ ਪਹਿਲਾਂ ਵੀ ਲਿਆ ਆਖਦੀ ਆ, ਘੱਟ ਵੀ ਲਿਆ ਆਖਦੀ ਆ ਨਾ ਵੀਰੇ।
ਇਹਦੇ ਕਿੰਨੇ ਦਿਨ ਬਾਕੀ ਦੱਸਿਆ? ਇੱਕ ਹਫਤਾ। ਠੀਕ ਠੀਕ ਆ ਗੱਲ ਆ। ਇੱਕ ਦੋ ਦਿਨ ਵੱਧ ਵੀ ਲੈ ਜੇ, ਘੱਟ ਵੀ ਲੈ ਜੇ, ਤਿਆਰੀ ਫੁੱਲ ਮਾਰ ਦੂ।
ਹਾਂ ਚਾਹ ਬਾਹਲੀ ਤਿਆਰੀ ਬਣਾਉਂਦੇ। ਦੇਖੀ ਮੂੰਹ ਦੀ ਕੁਆਲਿਟੀ ਦੱਸੀ ਨੇ ਬੈਠ ਦੀ ਨਸਲ ਤੇ ਆਪ ਵਾਲੀ ਫੁੱਲ ਵੱਡੀਆਂ ਨੇ, ਛੋਟੀ ਤਾਂ ਕੋਈ ਆਪਣੇ ਕੋਲ ਬੈਠ ਹੀ ਨਹੀਂ ਹੈਗੀ।
ਪੰਜਾਬ ਵਾਲੀ ਜਰਸੀ ਆ ਗਈ। ਠੀਕ ਆ ਗੱਲ।
ਦੋਨਾਂ ਨੇ ਚੌਵੀ ਤੋਂ ਪੱਚੀ ਪੱਚੀ ਕਿਲੋ ਦੁੱਧ ਕੱਢਿਆ। ਦੇਖੀ ਲੈ ਵਿਆਹ ਚੀਜ਼ ਆ। ਆ ਲੈ
ਇਹ ਕਿੰਨੇ ਪੈਸੇ ਚਮਕੌਰ ਇਹਦੇ ਅੱਜ?
ਬਾਈ, ਇਹ ਵੀ ਇੱਕ ਪੰਜ ਦੀ ਦੇ ਦਾਂਗੇ। ਜੋੜਾ ਲੈਣਾ ਤਾਂ ਆਪਾਂ ਉਸ ਹਿਸਾਬ ਨਾਲ ਆਪਾਂ ਦੋ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ। ਜੇ ਕੱਲੀ ਕੱਲੀ ਲੈਣੀ ਹੈ ਇੱਕ ਇੱਕ ਪੰਜ ਦੀ ਦੇ ਦਾਂਗੇ ਵੀਰੇ।
ਠੀਕ ਆ ਗੱਲ। ਕੱਲੀ ਕੱਲੀ ਦਾ ਬਾਈ ਕਹਿੰਦਾ ਉਦਾਂ ਦਾ ਹੋ ਜੂ। ਤੇ ਹੁਣ ਲੱਭੀ ਇੱਥੇ ਮਾਰਦੇ ਕੈਮਰਾ। ਆਹ ਦੰਦੋਂ ਨਾ ਖੀਰੀ, ਆਪਾਂ ਨੇ ਇਹਦੇ ਦੰਦ ਹੁਣੀ ਚੈੱਕ ਕਰੇ ਨੇ।
ਦੇਖੀ ਬੋਲੀ ਲੋਲੀ ਬਥੇਰੀ ਆ ਵੀਰੇ ਇਹ,
ਇਹ ਸੁਭਾਅ ਦੀ ਠੰਡੀ ਆ ਨਾ, ਲੇਵਾ ਫਾੜੀ ਵਾਲਾ ਬਣਾ ਦੂ।
ਦੇਖੀ। ਹਾਂ ਲੈ
ਬਾ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ।
ਲੈ
ਇੱਥੋਂ ਇੱਥੋਂ ਕਰਾ ਦੇ ਲੱਭੀ ਚੈੱਕ ਓਏ। ਇਹ ਇੱਥੋਂ ਕਰਾ ਦੇ ਆਰਡਰ ਚੈੱਕ ਤੇ ਇੱਥੋਂ ਮਾਰ ਦੇ ਇਹਦੇ ਫੇਸ ਤੇ ਕੈਮਰਾ, ਫੇਸ ਕੁਆਲਿਟੀ।
ਮੂੰਹ ਦੀ ਕੁਆਲਿਟੀ ਦੇਖੀ ਬਾਈ
ਦੰਦੋਂ ਖੀਰਾ ਆ ਗਿਆ ਇਹ ਤੋਹਫਾ ਬਾਈ ਕਹਿੰਦਾ।
ਵੀ ਖੀਰਾ ਬੱਚਾ ਵੀਰੇ, ਹਲੇ ਉੱਨੀ ਕੁ ਮਹੀਨਿਆਂ ਦੀ ਬੱਸੀ ਆ ਇਹ।
ਤੋਰ ਦੇ ਖੋਲ ਕੇ ਅਲੇ ਅਲੇ ਆ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਕਿਉਂਕਿ ਨਵੀਂ ਉਮਰ ਦੇ ਵਿੱਚ ਆ, ਸ਼ਰਾਰਤ ਤਾਂ ਇਹਦੀ ਬਣਦੀ ਆ ਕਰਨੀ।
ਹਾਂ ਹਾਂ ਬਿਲਕੁਲ ਵੀਰੇ, ਬੱਚਾ ਬੁਲਬੁਲ ਦਾ ਬੱਚਾ ਹੀ ਆ
ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ। ਦੰਦੋਂ ਰਹੂਗੀ ਪਿਓਰ ਖੀਰੀ। ਤੇ ਚਮਕੌਰ ਦਿਨ ਕਿੰਨੇ ਕੱਢਦੀ ਆ ਇਹ?
ਵੀਰੇ। ਹਫਤਾ ਕੁ ਰਹਿੰਦਾ ਇਹਦਾ ਵੀ ਵੀਰੇ ਦਾ, ਇੱਕ ਹਫਤਾ।
ਇੱਕ ਹਫਤਾ।
ਖੀਰਾ ਬੱਚਾ ਜਿਹਨੇ ਬੰਦੇ ਨੇ ਲੈਣਾ ਵਿੱਚ ਕਹਿੰਦਾ ਸੌਂਕ ਦੇ ਵਿੱਚ ਵੀ ਲੈਣੀ ਅਸੀਂ ਦੰਦਾਂ ਦੇ ਵਿੱਚ ਆ, ਉਹਨਾਂ ਲਈ ਸੁਨਹਿਰੀ ਮੌਕਾ ਵੀਰੇ ਇਹ ਬਿਲਕੁਲ।
ਹਾਂਜੀ ਠੀਕ ਹੈ ਗੱਲ। ਸੁਨਹਿਰੀ ਮੌਕਾ ਬਾਈ ਕਹਿੰਦਾ, ਜਿਵੇਂ ਕਰੋੜ ਵਾਲੀ ਲਾਟਰੀ ਨਿਕਲਦੀ ਹੁੰਦੀ ਆ ਨਾ, ਉਹ ਸੁਨਹਿਰੀ ਮੌਕਾ ਵੀ ਟਿਕਟ ਜਿਹੜਾ ਲੈ ਗਿਆ ਲੈ ਗਿਆ।
ਹਾਂ ਦੇਖ ਇੱਧਰ ਦੇਖੀ ਕਿਵੇਂ ਬੁਲਬੁਲ ਦਾ ਬੱਚਾ, ਜਵਾਨੀ ਬਾਈ ਟੌਪ ਦੀ ਜਮਾ ਕਾਰਗਲ ਨਹੀਂ ਪਾਰੀ ਹੋਈ ਟ੍ਰਾਂਜੈਕਸ਼ਨ ਤੇ।
ਕਮਾ ਲਾ ਬਾਈ, ਇੱਥੋਂ ਕਮਾ ਲਾ। ਠੀਕ ਹੈ ਗੱਲ। ਕਮਾ ਲਾ ਕਮਾ ਲਾ, ਇੱਧਰਲੇ ਬੰਨੇ ਲੈ ਚੱਲ ਚੱਲ ਲੈ ਚੱਲ। ਕਰਦੀ ਆ ਜ਼ੋਰ ਕਰਦੀ ਆ। ਇੱਥੋਂ ਕਰਾ ਲੱਭੀ ਚੈੱਕ। ਇਹ ਇੱਥੋਂ ਮਾਰਦੇ ਕੈਮਰਾ। ਘੁਮਾ ਲਿਆ ਇੱਥੋਂ, ਘੁਮਾ ਲਿਆ ਘੁਮਾ ਲਿਆ ਘੁਮਾ ਲਿਆ। ਲਿਆ ਲਿਆ ਲਿਆ, ਬੋਚ ਕੇ ਬੋਚ ਕੇ ਲਿਆ, ਬੋਚ ਕੇ ਲਿਆ ਥੋੜਾ ਜਿਹਾ। ਕਿੰਨੇ ਦਿਨ ਦੱਸਿਆ ਇਹਦੇ?
ਹਫਤਾ ਕੁ ਪਿਆ ਦੇ ਵੀਰੇ ਫਿਰ।
ਇੱਕ ਹਫਤਾ ਬਾਕੀ।
ਹਾਂ ਹਾਂ ਬਿਲਕੁਲ ਵੀਰੇ।
ਠੀਕ ਆ ਗੱਲ। ਜਰਸੀ ਦਾ ਸੀਮਨ ਤੂੰ ਗੱਭਣਾ।
ਹਾਂ ਗੱਭਣਾ ਵੀਰੇ, ਹੁਣ ਇਹਦਾ ਸੈਕਸਡ ਕਿਹਾ ਜੀ ਭਰਾ ਮੇਰਾ, ਆਪਾਂ ਬਿਨਾਂ ਸੈਕਸਡ ਤੋਂ ਲੈ ਲੈਣਾ ਨਾ।
ਠੀਕ ਆ ਗੱਲ। ਆ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਲੈ ਚੱਲ ਅੰਦਰਲੇ ਬੰਨੇ ਲੈ ਚੱਲ।
ਹੋ
ਇੱਥੇ ਇੱਥੇ ਦਿਖਾ ਦੇ ਟਿਕਾ ਕੇ, ਜ਼ੋਰ ਪੂਰਾ ਲਵਾਤਾ ਹਨਾ।
ਬਾਅਦ ਜੋ ਬਸ ਜ਼ੋਰ ਜਾਨ ਵਜਨ ਵਾਲੀ ਆ ਵੀਰੇ ਜਿੰਨੀ ਹੈਗੀ ਆ ਨਾ, ਲਹੂ ਪਾਣੀ ਵਾਲੀ ਠੰਡੀ ਤੇ ਬਥੇਰੀ ਜਾਤ ਇੰਨੀ ਹੱਦੋਂ ਵੱਧ।
ਠੀਕ ਆ ਗੱਲ। ਠੀਕ ਆ ਗੱਲ।
ਦੇਖੀ ਲੈ ਬੈ, ਕੁਝ ਵੀ ਨਹੀਂ ਕਹਿੰਦੀ, ਕੁਝ ਨਹੀਂ, ਲੱਤ ਵਾਲੀ ਤਾਂ ਹੈ ਨਹੀਂ।
ਗਰਮ ਗੁਰਮ ਵਾਲਾ ਸੀਨ ਨਹੀਂ। ਚੱਲ ਵੀ ਇੱਥੋਂ ਇੱਥੋਂ ਕਰਾ ਦੀ ਚੈੱਕ ਓਏ। ਇਹ ਇਹ ਇੱਥੋਂ ਕਰਾ, ਪੈ ਪੈਰ ਵੀ ਨਹੀਂ ਪੜਦੀ ਯਾਰ,
ਹੱਥ ਮਾਰ ਲੱਤ ਮਾਰ ਕੇ ਹੋਊਗਾ ਪੜਦੀ ਲੈ ਆਹ ਚੀਜ਼ ਵਾਲੇ ਪੱਟੂ ਗਿਲੇ ਵੇ।
ਠੰਡੀ ਰਹੂਗੀ। ਸਾਈਡ ਤੇ ਹੋ ਜਾ ਮਾੜਾ, ਫੇਸ ਫੂਸ ਤੇ ਮਾਰਨੀ ਲੱਭੀ ਕੈਮਰਾ।
ਹਾਂ
ਇਹ ਕਰਦੇ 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 ਇਹ ਉਰਲੇ ਬੰਨਿਓ ਕਰਾ ਦੇ ਚੈੱਕ। ਇਹ ਇੱਥੋਂ ਮਾਰਨੀ ਕੈਮਰਾ, ਪਿਓਰ ਖੀਰੀ ਰਹੂਗੀ ਹੈ ਨਾ।
ਹਾਂ ਪਿਓਰ ਖੀਰੀ ਦੰਦ ਪੱਟ ਕੇ ਲੈ ਜਾ ਵੀਰੇ।
ਦੰਦ ਪੱਟ ਕੇ ਚੈੱਕ ਕਰਾ ਦੇ। ਮੈਂ ਕਹਿੰਦਾ ਯਾਰ ਉਹ ਭਰਾ ਕਹੂਗਾ ਵੀਡੀਓ ਦੇ ਵਿੱਚ ਚੈੱਕ ਨਹੀਂ ਕਰਾਇਆ ਨਾ।
ਹਾਂ ਕਰਾ ਦੇਣਾ ਵੀਰੇ। ਹਾਂ
ਬੋਚ ਕੇ ਬੋਚ ਕੇ, ਪਰੇਸ਼ਾਨ ਨਾ ਕਰ, ਜ਼ਿਆਦਾ ਪਰੇਸ਼ਾਨ ਨਾ ਕਰ। ਇਹ ਕਰਾ ਦੇ, ਕਰਾ ਦੇ, ਕਰਾ ਦੇ ਚੈੱਕ। ਇਹ ਇਹ ਇੱਥੋਂ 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 ਮਾਰ ਦੇ ਲੱਭੀ ਕੈਮਰਾ। ਆਹ ਦੇਖੋ, ਪਿਓਰ ਖੀਰੀ ਆ ਯਾਰ, ਕੋਈ ਦਿੱਕਤ ਹੀ ਨਹੀਂ।
ਹਾਂ, ਖੀਰੀ ਆ ਪਿਓਰ ਵੀਰੇ।
ਇਹਦਾ ਚਮਕੌਰ ਕੀ ਰੇਟ ਰਹੂਗਾ?
ਇਹ ਬਿਆਸੀ ਦੀ ਦੇ ਦਾਂਗੇ ਵੀਰੇ ਇਹਦਾ।
ਇਹ ਦੇ ਦਾਂਗੇ ਬਿਆਸੀ ਦੀ।
ਬਿਆਸੀ ਹਜ਼ਾਰ ਦੀ।
ਠੀਕ ਆ ਗੱਲ। ਤੇ ਹੁਣ ਮਾਰ ਦੇ ਲੱਭੀ ਚਾਰ ਨੰਬਰ ਤੇ ਕੈਮਰਾ।
ਇਹ ਤਾਜੀ ਸੂਈ ਆ ਵੀਰੇ, ਬਾਰਾਂ ਤੇਰਾਂ ਬਾ ਇਹਦੇ ਮਗਰ ਜਰਸੀ ਬੱਸੀ ਆ ਨੰਨੀ ਪਰੰਦੀ, ਇਹ ਪਰਸੋਂ ਸੂਈ ਆ, ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈਗਾ।
ਨਾਲ ਕੀ ਹੈ?
ਇਹ ਦੇ ਦਾਂਗੇ ਬਹੱਤਰ ਹਜ਼ਾਰ ਦੀ ਪਾ ਵੀਰੇ।
ਅੱਲੇ ਆ ਬਾਹਰਲੇ ਬੰਨੇ। ਇਹਦਾ ਸੂਆ ਚਮਕੌਰ?
ਸੂ ਦੂਜਾ ਸੂਆ ਵੀਰੇ, ਭਲੂਣ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਇਹਦਾ।
ਸੂਆ ਦੂਜਾ, ਪਰਸੋਂ ਦੀ ਸੂਈ, ਬੌਲੀ ਕਿੰਨੀ ਹਾਜ਼ਰ ਹੈ?
ਹਾਂ, ਬਾਰਾਂ ਤੇਰਾਂ ਕਿਲੋ ਹੋਊਗਾ ਵੀਰੇ ਇਹਦਾ।
ਤੇ ਨਾਲ ਆ ਗਈ ਜਰਸੀ ਬੱਛੀ।
ਹਾਂ, ਸੀਲ ਠੰਡੀ ਇਹ ਵੀ ਬਥੇਰੀ ਆ ਵੀਰੇ।
ਠੀਕ ਹੈ ਗੱਲ। ਠੀਕ ਹੈ, ਤੇ ਆਨ ਫਿਟਿੰਗ ਜੀ ਚ ਆ ਗਈ ਪੂਰੀ ਚ ਨਾ।
ਹਾਂ, ਫਿੱਟ ਫਿੱਟ ਲੇਵਾ ਤੇ ਜਾਂ ਵਜਨ ਵਾਲੀ ਹਲੇ ਸੜ ਫਿੱਕੜ ਜੀ ਨਹੀਂ ਹੈਗੀ।
ਤੇ ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ। ਘੁਮਾ ਲਾ ਬਈ ਇੱਥੋਂ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਇਧਰਲੇ ਬੰਨੇ ਲੈ ਚੱਲ, ਪਰਲੇ ਬੰਨੇ, ਪਰਲੇ ਬੰਨੇ। ਇਹ ਫੇਸ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਚਵਾਈ ਦੀ ਕਿਵੇਂ ਚਮਕੌਰ?
ਇੱਕ ਨੰਬਰ ਆਇਆ, ਨਲਕਿਆਂ ਵਰਗੀ ਚਵਾਈ ਹੈ ਜੀ ਭਰਾ ਮੇਰੇ।
ਸੌ ਦੀ ਸੌ।
ਸੌ ਦੀ ਸੌ ਥੱਲੋਂ ਤਾਂ ਆਪਣੀ ਗਲਤ ਹੁੰਦੀ ਨਹੀਂ ਗਾਂ ਦੀ ਅੱਗਾ ਚਵਾਈ ਦੀ ਆਪਣੀ ਗਾਰੰਟੀ ਹੋਊ ਵੀਰੇ ਇਹਦਾ।
ਠੀਕ ਹੈ ਗੱਲ। ਆ ਲੈ ਚੱਲ, ਅੰਦਰਲੇ ਬੰਨੇ ਲੈ ਚੱਲ। ਤੇ ਦੁੱਧ ਆਪਾਂ ਤਸੱਲੀ ਕਰਾ ਦਾਂਗੇ ਟਾਈਮ ਤੋਂ ਟਾਈਮ।
ਦੋ ਚਾਰ ਡੰਗ ਚੋਲੇ ਵਾਲਾ ਬੰਦਾ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ।
ਜਦੋਂ ਗੇਟੋਂ ਬਾਹਰ ਹੋਊਗੀ ਫੇਰ ਆਪਣੀ ਕੋਈ ਗਾਰੰਟੀ ਨਹੀਂ ਹੈਗੀ।
ਠੀਕ ਹੈ ਗੱਲ। ਇੱਥੇ ਬਾਈ ਕਹਿੰਦਾ ਦੋ ਟਾਈਮ ਚੋਲੋ, ਚਾਰ ਚੋਲੋ, ਪਰ ਘਰੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਘਰੇ ਆਪਣੇ ਪੰਜ ਡੰਗ ਚੋਲ। ਹਾਂ,
ਤੇ ਨਾਲ ਇਹਦੇ ਰਹੂਗੀ ਜਰਸੀ ਦੀ ਬੱਛੀ, ਇੱਥੇ ਤੋਂ ਚੈੱਕ ਕਰ ਸਕਦੇ ਆ।
ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਆ ਵੀਰੇ ਇਹਦਾ।
ਨਾੜੂਆ ਵੀ ਨਾਲ ਹੀ ਆ ਗਿਆ।
ਤੇ ਨਾਲ ਜਮਾ ਨਾਲ ਵਾਲੇ ਦਾ ਦਿਖਾ ਦਿੰਦੇ ਆਪਾਂ ਨਾੜੂ ਦੇ ਕਹਿਣ ਦੀ ਹਾਲੇ
ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਬਾਹਰ ਨਾੜੂਆ ਨਾਲ ਆ ਗਿਆ, ਕੋਈ ਦਿੱਕਤ ਨਹੀਂ। ਇਹਦਾ ਰੇਟ ਕੀ ਦੱਸਿਆ ਜੀ?
ਹੈ ਜੀ।
ਇਹ ਦੇ ਦਾਂਗੇ ਬਹੱਤਰ।
ਇਹ ਬਹੱਤਰ ਹਜ਼ਾਰ ਦੀ, ਇਹ ਬਿਆਸੀ ਦੀ ਆ, ਇੱਕ ਪੰਜ ਦਾ ਜੋੜਾ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ। ਦੇਖੀ ਕਿਵੇਂ ਬਈ ਕੰਚ ਵਾਂਗੂ ਆਇਆ ਮਾਰਾ ਜਿਸੇ ਉਹ ਵਾਂਗੂ ਥਾਣ ਕੱਢੇ ਦੇਖੀ।
ਸਤਾਨਵੇਂ ਸੱਤ ਪਚੱਤਰ ਛੇ ਚੁਤਾਲੀ ਬਾਈ ਦਾ ਨੰਬਰ ਹੈ।
ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।